ਸਗਤ ਤਾਂ ਇਹ ਗੀਆਂ ਜਿਹਦੇ ਵਿੱਚ ਚਿੱਟਾ ਹੋ ਗਿਆ ਗੈਂਗਸਟਰ ਹੋ ਗਿਆ ਉਹਨੂੰ ਆਪਾਂ ਫਿਨਿਸ਼ ਕਰਨਾ ਹੈ ਪੰਜਾਬ ਦੇ ਚੰਗੇ ਮਾਹੌਲ ਲੈ ਕੇ ਲੈ ਕੇ ਆਏਗੇ ਜਿਹੜੇ ਗੈਂਗਸਟਰ ਵਾਲੇ ਪਾਸੇ ਪੈਰ ਰੱਖਦੇ ਨੇ ਜਿਹੜੇ ਚਿੱਟੇ ਵਾਲੇ ਪਾਸੇ ਪੈਰ ਰੱਖਦੇ ਨੇ ਤੇ ਉਹਨਾਂ ਜੇ ਇਸ ਬੰਦੇ ਦੇ ਨਾਮ ਵੀ ਸੀਗਾ ਰੀਡ ਚੱਲਣ ਦੇ ਬਾਅਦ ਇਹਨਾਂ ਨੇ ਕੀ ਕੀਤਾ ਹੈ ਗਿਆ ਵੀ ਉਸ ਬੰਦੇ ਨੂੰ ਸਾਡੇ ਤੋਂ ਛੁਡਾ ਲਿਆ ਜੀ ਫਿਰ ਆਂਦਵਾ ਸਾਡੀ ਸਾਰੀ ਗੱਡੀ ਤੋੜ ਦਿੱਤੀ ਜੀ ਉਸ ਤੋਂ ਬਾਅਦ ਇਹਨੇ ਫਾਇਰ ਕਿੱਧੇ ਸਾਡੇ ਸਾਡੇ ਮਲਾਜ਼ਮਾਂ ਦੇ ਪਰ ਗੱਡੀ ਸਾਰੀ ਫਾਇਰ ਨਾਲ ਟੁੱਟ ਗਈ ਜੀ ਹਾਂ ਸਾਡੇ ਵੀ ਸਾਡੇ ਆ ਜੀ ਵਰਦੀਆਂ ਸਾਡੀ ਫਾੜੀ ਹੋ ਗਈ ਉਸ ਤੋਂ ਇੱਟਾ-ਉੱਟਾ ਇਹਨਾਂ ਨੇ ਮਾਰਿਆ ਤੋਂ ਫਾਇਰ ਮਾਰਿਆ ਪਹਿਲੇ ਪਹਿਲੇ ਫਾਇਰ ਵਿੱਚ ਚਾਰ-ਚਾਰ ਗੋਲੀਆਂ ਮਾਰੀਆਂ ਉਸ ਤੋਂ ਬਾਅਦ ਫਿਰ ਜਦੋਂ ਖਤਮ ਹੋ ਗਏ ਫਿਰ ਇੱਟਾਂ ਮਾਰਨ ਲੱਗ ਪਏ ਉਹਨੇ ਪਈਆ ਲੋ ਜਿੱਤੀ ਜਾਏਗੀ ਉਹਨਾਂ ਹਲੇ ਦੇ ਭੱਜੇ ਗਿਆ ਇਹਨੂੰ ਲੱਭਿਆ ਜਾਏਗਾ ਕੋਡਨ ਸਾਰਾ ਲੱਗਾ ਹੋਇਆ ਹੈਗਾ ਫਿਰ 4 ਵਜੇ ਦੀ ਰੇਡ ਆਈ ਹੈ ਸਾਡੇ ਉਹਦੇ ਦੇ ਲੋ ਸਹੀ 6:30 7 ਵਜੇ ਜੀ ਸਾਰਾ ਜਿਹੜਾ ਪਿੰਡ ਸੀਲ ਕੀਤਾ ਹੈਗਾ ਪਿੰਡ ਕੱਲਾ ਵਿਖੇ ਪਹੁੰਚੇ ਹੋ ਸਰ ਕੀ ਇਥੇ ਘਟਨਾ ਹੋਈ ਇਥੇ ਤੁਸੀਂ ਮੌਕੇ ਤੇ ਪੁੱਜੇ ਹੋਣ ਜਿਹੜੇ ਅੱਜ ਕੱਲ ਦੇ ਹਾਲਾਤ ਚੱਲ ਰਹੇ ਗਏ ਸਾਨੂੰ ਪੰਜਾਬ ਸਰਕਾਰ ਵੱਲੋਂ ਸਾਡੇ ਡੀਜੀਪੀ ਸਾਹਿਬ ਵੱਲੋਂ ਸਾਡੇ ਐਸਐਸਪੀ ਸ਼੍ਰੀ ਅਭਿਮਨੂ ਰਾਣਾ ਜੀ ਆਈਪੀਸ ਵੱਲੋਂ ਬਿਲਕੁਲ ਸਖਤ ਰਹਤੇ ਹੈਗੇ ਜਿਹਦੇ ਵਿੱਚ ਚਿੱਟਾ ਹੋ ਗਿਆ ਗੈਂਗਸਟਰ ਹੋ ਗਿਆ ਇਹਨੂੰ ਆਪਾਂ ਫਿਨਿਸ਼ ਕਰਨਾ ਹੈ ਪੰਜਾਬ ਦੇ ਚੰਗੇ ਮਾਹੌਲ ਲਈ ਲੈ ਕੇ ਜਾਣਾ ਹੈ ਉਸੇ ਦੇ ਸਬੰਧ ਦੇ ਵਿੱਚ ਅਸੀਂ ਹਰ ਪਿੰਡ ਦੇ ਵਿੱਚ ਅਸੀਂ ਲਿਸਟ ਬਣਾਈ ਗਈ ਹੈ ਹਰ ਪਿੰਡ ਦੇ ਮੋਹਤਪੁਰ ਬੰਦਿਆਂ ਤੋਂ ਅਸੀਂ ਲਿਸਟਾਂ ਲਈਤੀਆਂ ਕਿਹੜੇ-ਕਿਹੜੇ ਬੰਦੇ ਜਿਹੜੇ ਮਾੜੇ ਨੇ ਜਿਹੜੇ ਗੈਂਗਸਟਰ ਇਨੂੰ ਬਾਬਾ ਬਾਬਾ ਕਰਕੇ ਨਾਂ ਕਹਿੰਦੇ ਜੀ ਤੇ ਇਹਦੇ ਕਰਿਆ ਸੀ ਸਵੇਰੇ ਰੇਡ ਕੀਤੀ ਸੀਗੀ ਰੇਡ ਕਰੰਦੇ ਬਾਅਦ ਇਹਨਾਂ ਨੇ ਕੀ ਕੀਤਾ ਗਿਆ ਵੀ ਉਸ ਬੰਦੇ ਨੂੰ ਸਾਡੇ ਤੋਂ ਛੁਡਾ ਲਿਆ ਜੀ ਛੁਡਾਣ ਤੋਂ ਬਾਅਦ ਸਾਡੀ ਸਾਰੀ ਗੱਡੀ ਤੋੜ ਦਿੱਤੀ ਸੀ ਉਸ ਵਾਰ ਇਹਨੇ ਫਾਇਰ ਕੀਤਾ ਸਾਡੇ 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 ਮਲਾਦਮਾਂ ਦੇ ਪਰ ਗੱਡੀ ਸਾਰੀ ਫਾਇਰ ਨਾਲ ਟੁੱਟ ਗਈ ਸੀ ਸੋ ਇਹ ਇਹਨਾਂ ਦੇ ਵਿੱਚ ਸੀ ਹੁਣ ਸਾਰਾ ਪਿੰਡ ਇਹਨਾਂ ਦੇ ਖਿਲਾਫ ਹੈ ਗਿਆ ਇਹੀ ਕੱਲੀ ਫੈਮਿਲੀ ਹੈ ਜਿਹੜੀ ਇੱਥੇ ਆ ਕੇ ਕੰਮ ਕਰਦੀ ਹੈ ਪੰਚਾਇਤ ਨੇ ਵੀ ਪੂਰੇ ਨੂੰ ਸਮਝਾ ਕੇ ਦੇਖ ਲਿਆ ਆਂਡ ਗੌਂਡੇ ਵੀ ਸਮਝਾ ਲਿਆ ਪਰ ਇਹ ਨਹੀਂ ਸਮਝੇ ਉਹਨੇ ਇਹ ਕਾਗਜ਼ ਦੇਖ ਰਹੇ ਨੇ ਘਰ ਦੇ ਜਿਹੜੇ ਹੈਗੇ ਡਾਕੂਮੈਂਟ ਕੀ ਇਹਦੇ ਇੰਨੀ ਆਮਦਨ ਕਿੱਥੋਂ ਹੋएगी ਅੰਦਰ ਗ੍ਰੇਨਾਈਟ ਲੱਗਾ ਹੋਇਆ ਹੈਗਾ ਸਾਰਾ ਤੇ ਅਸੀਂ ਜਲਦੋ ਜਲਦ ਹੋਏਗਾ ਵੀ ਅਨੁਵਾਸਿ ਡਿਸਪੋਜ਼ ਆਵਗਾ ਅਗੇ ਤੇ ਨੂੰ ਪੰਜਾਬ ਸਰਕਾਰ ਦੇ ਖਾਤੇ ਜਿਵਾਵਾਂਗੇ ਕੋਈ ਹਮਲਾ ਹਮਦਰਾਨ ਪੁਲਿਸ ਕਰਮੀ ਦੇ ਵੀ ਛੱਟ ਲੱਗੀ ਕਿਸੇ ਦੇ ਹਾਂ ਸਾਡੇ ਵੀ ਸਾਡੇ ਜੀ ਵਰਦੀਆਂ ਸਾਡੀ ਫਾੜੀਆਂ ਗਈਆਂ ਉਸ ਤੋਂ ਇਟਾ-ਉਟਾ ਇਹਨਾਂ ਨੇ ਮਾਰਿਆ ਜੋ ਫਾਇਰ ਮਾਰਿਆ ਪਹਿਲੇ ਪਹਿਲੇ ਫਾਇਰ ਵਿੱਚ ਚਾਰ ਗਨਾਂ ਗੋਲੀਆਂ ਮਾਰੀਆਂ ਉਸ ਤੋਂ ਬਾਅਦ ਫਿਰ ਜਦੋਂ ਖਤਮ ਹੋ ਗਿਆ ਫਿਰ ਇਟਾਂ ਮਾਰਨ ਲੱਗ ਪਏ ਇਹ ਤਾਂ ਮੁਸ਼ਕਲ ਨਾਲ ਬਚਾ ਕੇ ਬਚਾਹ ਹੋ ਗਿਆ ਨੀ ਤੇ ਬਹੁਤ ਬਹੁਤ ਰੁਣ ਕੀ ਕਾਰਵਾਈ ਕੀਤੀ ਹੋਈ ਨੇ ਉਹ ਐਫਆਈਆ ਲੋ ਜਿੱਤੀ ਜਾਏਗੀ ਹੁਣ ਥਲੇ ਦੇ ਭੱਜੇ ਗਿਆ ਇਹਨੂੰ ਲੱਬਿਆ ਜਾਏਗਾ ਕੋਡ ਹੁਣ ਸਾਰਾ ਲੱਗਾ ਹੋਏਗਾ ਸਵੇਰੇ 4 ਵਜੇ ਦੀ ਰੇਡ ਹੈਗੀ ਸਾਡੇ ਹੁੰਦੇ ਦੇ ਦੇਖ ਲੋ 6:30 7 ਵਜੇ ਹੈਗੇ ਸਾਰਾ ਜੀ ਜਿਹੜਾ ਹੈਗਾ ਪਿੰਡ ਸੀਲ ਕੀਤਾ ਹੈਗਾ ਇਹਨੂੰ ਲੱਭ ਰਿਆਂ ਵੀ ਕਿਤੇ ਕਿਤੇ ਘਰ ਘਰ ਜਾ ਕੇ ਵੀ ਆ ਵੀ ਕਿਤੇ ਕਿਤੇ ਜਿਸ ਵੇਲੇ ਮਿਲਣਗੇ ਜੋ ਲੀਗਲ ਪ੍ਰੋਸੈਸ ਹੋਏਗਾ ਉਹੀ ਕਰਾਂਗੇ ਬੂਦਾਰੇ ਛੋਟੇ ਛੋਟੇ ਬੱਚੇ ਦਾ ਛੋਟੇ ਬੱਚੇ ਹੈਗੇ ਹੈ ਇਸੇ ਪਿੰਡ ਚ ਰਹਿਣੇ ਹੈ ਇਹ ਵੜੀ ਕਿਹੜੀ ਗੱਲ ਹੈ ਵੀ ਜਿਹੜਾ ਬੰਦਾ ਕੰਮ ਕੁੱਤਾ ਕੰਮ ਕਰਦਾ ਹੈਗਾ ਵੀ ਤੁਸੀਂ ਉਹਨੂੰ ਛਡਾਓ ਜਾਂ ਇੱਥੇ ਆ ਕੇ ਸਾਡੀ ਪੁਲਿਸ ਤੇ ਹਮਲਾ ਕਰੀ ਕੋਈ ਆ ਕੇ ਸਾਡੀ ਗੱਡੀ ਤੋੜ ਦਿੱਤੀ ਗਿਆ ਸਾਡੇ ਮੁਲਾਜ਼ਮਾਂ ਦੀ ਛੱਟ ਵੱਜੀ ਗਿਆ ਇਹ ਥੋੜੇ ਲੈ ਲਾਂ ਦੂੰਗਾ ਇਹਨੂੰ ਮੈਂ ਲੈ ਸ਼ਾਇਦ ਛੱਡ ਕੇ ਭੱਜਣਗੇ ਜਾਂ ਪਿੰਡ ਛੱਡ ਕੇ ਭੱਜਣਗੇ ਪਾੜ ਦੂੰਗਾ ਮੈਂ ਸਹੀ ਜਲ ਦੱਸਾਂਗਾ ਕਾਲੂ ਤੁਸੀਂ ਆਪਦੇ ਬੱਚੇ ਨਹੀਂ ਰੱਖਨੇ ਆ ਛੋਟੇ ਛੋਟੇ ਬੱਚੇ ਦੂਰੇ ਫਿਰਦੇ ਹੈਗੇ ਤੁਸੀਂ ਚੰਦੇ ਵੀ ਹਾਂ ਵੀ ਲੈ ਕੇ ਕੁੜੀਆਂ ਲੈ ਕੇ ਜੇਬ ਜਿਹਨਾਂ ਦੀ ਪਈਆਂ ਰ ਯਾਰ ਇੰਨੇ ਤੁਸੀਂ ਸਾਰੇ ਜਵਾਨ ਜਵਾਨ ਮੁੰਡੇ ਖੜੇ ਸਾਰੇ ਇਹਦੇ ਜੁਰਤ ਕਿੱਦਾਂ ਖੜੇ ਕੋਈ ਕਰ ਦੇਗਾ ਅੱਗੇ ਲੈ ਕੇ ਜੇ ਮੈਂ ਸੱਚ ਬੋਲਾਂ ਨਹੀਂ ਬੋਲਦਾਗਾ ਬੋਲਦੇ ਫਿਰ ਇਹਨਾਂ ਦੀ ਕੀ ਜੁਰਤ ਹੈ ਪਿੰਡ ਦੇ ਵਿੱਚ ਕੋਈ ਕੰਮ ਕਰ ਜਾਵੇ ਤੁਸੀਂ ਆਵ ਜੁੱਤੀ ਫੇਰੀ ਹੁੰਦੀ ਸਾਨੂੰ ਆਣ ਦੀ ਲੋੜ ਹੀ ਨਾ ਪਵੇ ਯਾਰ ਹਾਂ ਜੀ ਅੱਛਾ ਬੇ ਜਰਦੇ ਤੁਸੀਂ ਮੁੰਡੇ ਤੋਂ ਤੁਹਾਡੀ ਐਨਜੀਓ ਕੋਈ ਨਹੀਂ ਬਣੀ ਗਿਆ ਸਾਰ ਬਣੀ ਹੈ ਬਣਾਓ ਯਾਰ ਜੁੱਤੀ ਸਾਹਿਬ ਨੇ ਕੁਮਾਰ ਸਾਹਿਬ ਨੇ ਸਰ ਬਣਾਈ 24 ਖਾਏ ਪਰ ਨਹੀਂ ਲੋਕ ਚਾਲਦੇ ਸਰ ਗਲ ਪੈਂਦੇ ਗਲ ਪੈਂਦੇ ਸਾਨੂੰ ਦੱਸੋ ਸਹੀ ਨਹੀਂ ਗਲ ਪੈਂਦੇ ਜੇ ਹੁਣ ਗਲ ਪੈਂਦਾ ਸੌਦਾ ਖਾਂਦਾ ਤੈਨੂੰ ਮੈਂ ਸਰ ਉਦੋਂ ਪੁਲਿਸ ਵੀ ਛੱਡ ਦਿੰਦੀ ਸਾਰ ਘਰ ਦੇ ਘਰ ਨਾਲ ਇਹਦਾ ਉਜਾੜਦਾ ਨਹੀਂ ਮੈਨੂੰ ਦੱਸੋ ਸਰ ਉਦੋਂ ਪੁਲਿਸ ਵੀ ਛੱਡ ਦਿੰਦੀ ਜਿੰਨੂੰ ਫੜਦੇ ਨਾ ਛੱਡ ਦਿੰਦੇ ਜੇ ਸਰ ਬੜਾ ਜੇ ਜੇਸੀ ਗੱਲ ਹੋ ਗਈ ਜੇਸੀ ਗੱਲ ਹੋ ਗਈ ਜਿੱਦੇ ਹੁਣ ਦੀ ਗੱਲ ਆਂ ਦੀ ਹੁਣ ਤਾਂ ਤੁਸੀਂ ਆਪਣੇ ਬੱਚੇ ਦੇਖਣੇ ਨਹੀਂ ਦੇਖਣੇਗੇ ਫਿਰ ਯਾਨੀ ਕਿ ਜੁਰਦੇ ਉਹਰੇ ਆ ਕੇ ਵੇਚ ਦੇਵੇ ਜਿੱਤੇ ਸਰ ਤਰਾ ਗੁਣ ਕਰ ਕਰੇ ਚਾਹਵਾ ਇਹ ਕਿਹੜੇ ਘਰੇ ਦੇ ਸਾਹੇ ਮੈਂ ਪੁੱਛ ਨਹੀਂ ਕਰਦੀ ਕਿ ਜਿਹੜੇ ਜਿਹੜੇ ਇਧਰ ਆਉਂਦੇ ਨੇ ਉਹਨਾਂ ਕੱਢ ਜੀਦੇ ਦੱਸ